ਪਿਓਰ ਬਲੈਕ ਐਸਟਰਲੋਪ ਹੋਊ, ਇਹਦੇ ਥੱਲੇ ਚਿੱਟਾ ਹੈਗਾ, ਇੱਥੋਂ ਚੁੰਝ ਤੋਂ ਲੈ ਕੇ ਚਿੱਟਾ ਹੋਊਗਾ।
ਅੱਛਾ।
ਜਦੋਂ ਵੱਡਾ ਹੋ ਜਾਣਾ ਇਹਨੇ ਡੇਢ ਮਹੀਨੇ ਦੇ ਲਗਭਗ, ਦੋ ਦੇ, ਤਾਂ ਇਹ ਕਾਲਾ ਹੋ ਜਾਣਾ ਸਾਰਾ, ਆਹ ਕਾਲਾ ਹੋ ਜੂ, ਚੁੰਝ ਆਹ ਵੀ ਕਾਲੇ ਹੋ ਜਾਣਗੇ ਪੈਰ, ਕਲੰਗੀ ਕਲੰਗੀ ਲਾਲ ਰਹੂਗੀ, ਬਾਕੀ ਸਾਰਾ ਕਾਲਾ ਰਹੂਗਾ।
ਹਾਂਜੀ ਹਾਂਜੀ। ਓਕੇ ਬਈ, ਇਹ ਕਿੰਨੇ ਦਿਨਾਂ ਦਾ ਹੋ ਗਿਆ ਜਿਹੜਾ ਆਪਣੇ ਹੱਥ 'ਚ ਹੈ?
ਇਹਦੀ ਇਹ ਲਗਭਗ ਜੀ ਹਫ਼ਤੇ ਦਸ ਦਿਨ ਦੇ ਲਗਭਗ ਹੈ, ਕਿਉਂਕਿ ਸਾਡੀ ਤਾਂ ਡੇਟ ਲਿਖੀ ਹੁੰਦੀ ਹੈ ਜੀ, ਆਈਡੀਆ ਵੀ ਦਾ ਹਫ਼ਤੇ ਦਸ ਦਿਨ ਦਾ ਇਹ ਚੂਚਾ ਹੋ ਗਿਆ ਜੀ।
ਹਫ਼ਤੇ ਦਾ। ਓਕੇ, ਹਫ਼ਤੇ ਦਸ ਦਿਨ ਦਾ। ਠੀਕ ਹੈ ਜੀ।
ਤੇ ਇਹਦੇ 'ਚ ਇਹ ਹੈ ਵੀ ਤੰ ਮੇਰਾ ਦੋ ਕੰਮ ਨੇ, ਤੰਦਰੁਸਤ ਚੂਚਾ ਵੇਚਣਾ ਜਦੋਂ ਦੇਣਾ ਅਗਲੇ ਨੂੰ, ਉਦੋਂ ਵੀ ਤੰਦਰੁਸਤੀ ਦੇਣਾ ਤੇ ਵੈਕਸੀਨ ਸਾਰੀ ਕਰਕੇ ਦੇਣੀ ਹੈ।
ਬਿਲਕੁਲ ਜੀ।
ਜਿਹਨੇ ਵੱਡਾ ਚੂਚਾ ਲੈਣਾ, ਜਿਹਨੇ ਇੱਕ ਦਿਨ ਦੋ ਦਿਨ ਵਾਲਾ ਲੈਣਾ, ਉਹ ਇੱਕ ਟੀਕਾ ਉਹਦੇ ਲੱਗਿਆ ਹੁੰਦਾ ਪਹਿਲੇ ਦਿਨ ਵਾਲੀ ਵੈਕਸੀਨ।
ਓਕੇ ਓਕੇ
ਤੇ ਬਾਕੀ ਤੰਦਰੁਸਤ ਵੀ ਦੇਣਾ, ਪਿਓਰ ਬਰੀਡ ਦੇਣੀ ਹੈ ਜੀ, ਤੇ ਜਾਣਕਾਰੀ ਦੇ ਕੇ ਅਗਲੇ ਦਾ ਸ਼ੁਰੂ ਕਰਾਉਂਦੇ ਆ।
ਜੀ। ਓਕੇ
ਤੇ ਜਿੰਨੀ ਲੋੜ ਹੈ ਕੁਆਂਟੀਟੀ, ਚਾਹੇ ਇੱਕ ਬੰਦਾ ਪੰਜਾਹ ਹਜ਼ਾਰ ਵੀ ਇੱਕ ਦਿਨ 'ਚ ਚਾਹੀਦਾ, ਅਸੀਂ ਪੰਜਾਹ ਹਜ਼ਾਰ ਵੀ ਦੇਵਾਂਗੇ। ਸਾਡੀ ਇੰਨੀ ਸਮਰੱਥਾ ਪਰਮਾਤਮਾ ਨੇ ਕੀਤੀ ਹੈ, ਅਸੀਂ ਦੇ ਸਕਦੇ ਹਾਂ।
ਓਕੇ, ਠੀਕ ਹੈ ਜੀ। ਤੇ ਬਾਕੀ ਵੀਰ ਇੱਕ ਗੱਲ ਦੱਸਿਓ, ਇਹ ਮਤਲਬ ਤੁਸੀਂ ਕਿੱਥੇ ਤੱਕ ਭੇਜ ਸਕਦੇ ਹੋ? ਪੂਰੇ ਆਲ ਇੰਡੀਆ ਦੇ ਵਿੱਚ ਜਾਂ?
ਅਸੀਂ ਜਿੱਥੇ ਵੀ ਲੋੜ ਹੈ, ਜਿਵੇਂ ਹੁਣ ਕੁਆਂਟੀਟੀ 'ਤੇ ਡਿਪੈਂਡ ਕਰਦਾ ਜੀ, ਜੇ ਤਾਂ ਹੁਣ ਕਿਸੇ ਨੂੰ ਸੌ ਦੋ ਸੌ ਚਾਹੀਦਾ ਉਹ ਤਾਂ।
ਹਾਂਜੀ ਹਾਂਜੀ।